ਵਾਹਿਗੁਰਜੀ ਦਾ ਖਾਲਸਾ ਵਾਹਿਗੁਰੂ ਦੀ ਫਤਿਹ ਸਾਧ ਸੰਗਤ ਜੀ ਜੋ ਵੀ ਮੇਰੇ ਚੈਨਲ ਤੇ ਨਵੀਂ ਜੁੜੀ ਹੈ ਉਹ ਮੇਰੇ ਚੈਨਲ ਨੂੰ ਲਾਈਕ ਸ਼ੇਅਰ ਤੇ ਸਬਸਕ੍ਰਾਈਬ ਕਰ ਦੇਣਾ ਤੇ ਕਮੈਂਟ ਬਾਕਸ ਵਿੱਚ ਆਪ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜੁਲਗਵਾਣਾ ਜੇ ਕੋਈ ਵੀ ਕੰਮ ਨਹੀਂ ਬਣ ਰਿਹਾ ਬਸ ਇਸ ਕਥਾ ਨੂੰ ਸੁਣੋ ਹਜੂਰ ਕਹਿੰਦੇ ਜਿਸ ਮਾਲਕ ਦੀ ਸੇਵਾ ਵਿੱਚ ਤੈਨੂੰ ਲਾਉਣਾ ਉਹਦਾ ਹੁਕਮ ਦਰਗਾਹ ਤੇ ਚਲਦਾ ਹੈ ਉਸ ਸੱਚੇ ਸਤਗੁਰ ਦੀ ਸੇਵਾ ਕਰ ਜਿਹਦਾ ਹੁਕਮ ਰੱਬ ਦੀ ਦਰਗਾਹ ਤੇ ਚਲਦਾ ਜਿਹੜਾ ਧਰਮਨਾਥ ਨੂੰ ਇਹ ਗੱਲ ਕਹਿ ਸਕੇ ਕਿ ਧਰਮਨਾਇ ਦੇ ਕ argਤ ਫਾਰੇ ਜਨਾਨਕ ਲੇਖਾ ਸਮਝਾ ਉਸ ਮਾਲਕ ਦੀ ਉਸ ਸਾਹਿਬ ਦੀ ਸੇਵਾ ਕਰ ਪਾਈ ਜੇੜਾ ਰੱਬ ਦੀ ਦਰਗਾਹ ਵਿੱਚ ਕਹੇ ਕਿ ਪਾਈ ਤਰਨਾਟ ਮੈਂ ਇਸ ਸਿੱਖਾਂ ਦਾ ਆਪੇ ਲੇਖਾ ਨਿਭੜ ਲਵਾਂਗਾ ਲੇਖਾਂ ਦੇ ਕਾਬਿਲ ਬਣਾ ਦੋ ਤੁਸੀਂ ਉਸ ਗੁਰੂ ਦੀ ਗੋਦ ਵਿੱਚ ਬੈਠੇ ਹੋ ਜਿਹੜਾ ਗੁਰੂ ਸਾਡੇ ਕਰਮਾਂ ਦੇ ਲੇਖਾਂ ਦੀ ਜ਼ਿੰਮੇਵਾਰੀ ਲੈਂਦਾ ਸਾ ਸੰਗਤ ਜੀ ਜਿਹਦਾ ਆਪਣਾ ਲੇਖਾਂ ਨਾ ਨਿਭੜੇ ਉਹ ਆਪਣੇ ਸਿੱਖਾਂ ਦਾ ਲੇਖਾ ਕਿਵੇਂ ਨਿਭੜ ਸਕਦਾ ਇਸ ਲਈ ਪਾਤਸ਼ਾਹ ਜੀ ਨੇ ਸਭ ਤੋਂ ਪਹਿਲਾਂ ਇਹ ਹੁਕਮ ਦਿੱਤਾ ਕਿ ਭਾਈ ਗੁਰੂ ਤਰਨ达ਰ ਪਰਸ਼ਟ ਇਹ ਹੈ ਕਿ ਗੁਰੂ ਪੂਰਾ ਹੋਣਾ ਚਾਹੀਦਾ ਹੈ ਤੇਰਾ ਗੁਰੂ ਅੰਨਾ ਨਾ ਹੋਵੇ ਅਧੂਰਾ ਨਾ ਹੋਵੇ ਗੁਰਗੰਸਾ ਜੀ ਦੀ ਗੋਦ ਵਿੱਚ ਬੈਠੇ ਹੋ ਤੁਹਾਡਾ ਗੁਰੂ ਪੂਰਾ ਰਬ ਦੀ ਦਰਗਾਹ ਵਿੱਚ ਗੁਰੂ ਜ਼ਿੰਮੇਵਾਰੀ ਲੈਂਦਾ ਹੈ कि ਆ ਸਿੱਖਾਂ ਦੇ ਲੇਖਾਂ ਦੇ ਕਾਗਜ਼ ਪਾੜਦੇ ਲੇਖਾਂ ਮੈਂ ਆਪੇ ਸਮਝ ਲਾਉਂ ਸਹਾ ਸੰਗਤ ਜੀ ਇੱਕ ਮਤ ਜਿਹੜਾ ਉਹ ਪੰਜਾਬ ਵਿੱਚ ਬਹੁਤ ਪ੍ਰਚਲਿਤ ਹੈ اچھا ਅਜ ਤੱਕ ਉਹਦੀ ਕੋਈ ਸਿੱਖਾਂ ਨਾਲ ਕੰਟਰੋਵਰਸੀ ਨਹੀਂ ਹੈ ਇਸ ਗੱਲ ਦਾ ਸ਼ੁਕਰ ਹੈ ਗੁਰਗੰਸਾਹਿਬ ਜੀ ਕਿਰਪਾ ਬਖਸ਼ਿਸ਼ ਕਰਨ ਹਰ ਦਸ ਮਿੰਨਾ ਕਿਲੋਮੀਟਰ ਬਾਅਦ ਪੰਜਾਬ ਵਿੱਚ ਉਹਨਾਂ ਦਾ ਡੇਰਾ ਆ ਜਾਂਦਾ ਹੈ ਕੁਝ ਸਾਲ ਪਹਿਲਾਂ ਬਹੁਤ ਅਮੀਰ ਬੰਦੇ ਦੇ ਤਿੰਨੋਂ ਪਰਾਵਾਂ ਦੀਆਂ ਤਿੰਨ ਫੈਕਟਰੀਆਂ ਲੁਧਿਆਣਾ ਵਿੱਚ ਚੱਲਦੀਆਂ ਨੇ ਔਰ ਸਾਥ ਸੰਗਤ ਇੱਕ ਮਹੀਨੇ ਦਾ ਘੱਟੋ ਘੱਟ ਲੱਖ ਸਵਾ ਲੱਖ ਡੇਢ ਲੱਖ ਤੱਕ ਉਹ ਬੰਦੇ ਦਾ ਦਸ ਦਸਵੰਤ ਕੰਡ ਕੇ ਲੱਖ ਤੋਂ 1.5 ਲੱਖ ਰੁਪਏ ਮਹੀਨੇ ਦਾ ਦਸਵੰਤ ਜਾਂਦਾ ਇੱਕ ਮਹੀਨੇ ਦਾ ਉਹ ਪਰਿਵਾਰ ਦਾ ਉਹ ਅੱਜ ਤੋਂ ਨਹੀਂ ਜਾ ਰਿਹਾ ਉਹ ਪਿਛਲੇ 2 ਦਿਨਾਂ ਤੋਂ 25 ਤਿਹਾਂ ਸਾਲਾਂ ਤੋਂ ਉਹਨਾਂ ਦਾ ਦਸਵੰਤ ਜਾਂਦਾ ਔਰ ਸਾ ਸੰਗਤ ਔਰ ਉਹ ਤਿੰਨ ਪਰਾਵਾਂ ਦੀਆਂ ਫੈਕਟੀਆਂ ਦੇ ਮਾਲਿਕ ਉਨ੍ਹਾਂ ਦੀ ਮਾਂ ਕੁਜ਼ਰ ਗਈ ਉਹ ਤਿੰਨੇ ਭਰਾ ਆਪਣੀ ਮਾਂ ਨੂੰ ਬਹੁਤ ਪਿਆਰ ਕਰਦੇ ਨੇ ਸਾਧ ਸੰਗਤ ਜੀ ਉਹਨਾਂ ਦੇ ਘਰ ਉਸ ਸੰਮਤ ਸ੍ਰੇਸ਼ਟ ਉਹਨਾਂ ਦਾ ਮੁਖੀ ਹੈ ਉਹ ਅਫਸੋਸ ਕਰਨ ਆਇਆ ਪਰ ਉਹ ਦੱਸ ਕੇ ਨਹੀਂ ਆਇਆ ਕਿਉਂਕਿ ਦੱਸ ਕੇ ਆਉਣ ਨਾਲ ਕੌਲਕ ਇਕੱਠੀ ਹੁੰਦੀ ਹੈ ਤੇ ਭੇੜ ਇਕੱਠੀ ਹੁੰਦੀ ਹੈ ਜਦੋਂ ਅਫਸੋਸ ਕਰਨ ਆਏ ਤਾਂ ਉਹ ਤਿੰਨੇ ਪਰਾ ਬੈਠੇ ਨੇ ਉਹਨਾਂ ਨੇ ਲੱਖਾਂ ਰੁਪਇਆ ਦਸਵੰਤ ਉਦੋਂ ਵੀ ਮੱਥਾ ਟੇਕਿਆ ਤੇ ਅੱਗੇ ਪਿੱਛੇ ਮਾਇਆ ਵੀ ਦਿੰਦੇ ਨੇ ਤਾਂ ਉਹ ਤਿੰਨ ਪਰਾਵਾਂ ਨੇ ਬੈਠ ਕੇ ਕੋਲ ਹੱਥ ਜੋੜ ਕੇ ਕਿਹਾ ਕੈਂਦੇ ਜੀ ਸਾਡੀ ਮਾਤਾ ਨੇ ਤੁਹਾਨੂੰ ਗੁਰੂਤਾਨ ਕੀਤਾ ਹੋਇਆ ਸੀ ਸਾਡੇ ਬਾਪੂ ਨੇ ਵੀ ਪਹਿਲਾਂ ਤੁਹਾਨੂੰ ਗੁਰੂਤਾਰਨ ਕੀਤਾ ਸੀ ਮਾਤਾ ਨੇ ਵੀ ਤੁਹਾਨੂੰ ਗੁਰੂਤਾਰਨ ਕੀਤਾ ਹੋਇਆ ਅਸੀਂ ਵੀ ਜਦੋਂ ਤੋਂ ਸੁੱਤ ਸੰਭਾਲੀ ਆਪਣੀ ਮਾਤਾ ਦੇ ਨਾਲ ਤੁਹਾਡੇ ਦੇਦੇ ਹੁੰਦੇ ਆ ਤੇ ਹੱਥ ਜੋੜ ਕੇ ਕਿਹਾ ਕਿ ਬਾਬਾ ਜੀ ਸਾਡੀ ਇੱਕੋ ਹੀ ਇੱਛਾ ਹੈ ਸਾਡੀ ਮਾਤਾ ਮੁਕਤ ਹੋ ਜਾਵੇ ਸਾਡੀ ਮਾਤਾ ਦਾ ਨਾਮ ਸਿਮਨ ਬੰਦਗੀ ਕਰਕੇ ਸੇਵਾ ਕਰਕੇ ਚੰਗੇ ਸੁਭਾਅ ਕਰਕੇ ਚੰਗੀ ਪਰਵਰਿਸ਼ ਕਰਦੇ ਅਜ ਅਸੀਂ ਤਰੱਕੀ ਕੀਤੀ ਹੈ ਤੇ ਤਿੰਨ ਫੈਕਟਰੀਆਂ ਦੇ ਮਾਲਕ ਹਾਂ ਮਹਾਰਾਜ ਇੱਕ ਕਿਰਪਾ ਕਰੋ ਕਿ ਸ਼ੰਤੀ ਮਾਤਾ ਮੁਕਤ ਹੋ ਜੇ ਤੇ ਫਿਰ ਉਹਨਾਂ ਨੇ ਜਵਾਬ ਪਤਾ ਕੀ ਦਿੱਤਾ ਕਿ ਭਾਈ ਜ਼ਰੂਰ ਮੁਕਤ ਹੋਏਗੀ ਅਸੀਂ ਵੀ ਉਹਨਾਂ ਦੇ ਜਨਮ ਵਿੱਚ ਅਰਦਾਸ ਕਰਾਂਗੇ ਕਿ ਤੁਹਾਡੀ ਮਾਤਾ ਨੂੰ ਮੁਕਤੀ ਮਿਲੇ ਜਨਮਾਂ ਦੀ ਥਾਂ ਮਿਲੇ ਅਸੀਂ ਮਾਲਕ ਦੇ ਜਨਮ ਵਿੱਚ ਅਰਦਾਸ ਕਰਾਂਗੇ ਪਰ ਸਾਡਾ ਇੱਕ ਵਚਨ ਮੰਨੋ ਉਹ ਕਹਿੰਦੇ ਜੀ ਦੱਸੋ ਕਹਿੰਦੇ ਆਜੇ ਗੁਰਗਨ ਸਾਹਿਬ ਜੀ ਦੀ ਬਾਣੀ ਦਾ ਇੱਕ ਓੰਕਾਰ ਤੋਂ 18ਵੀ 18 ਦਸਵੀਂ ਤੱਕ ਕਰ ਵਿੱਚ ਪਾਠ ਕਰਾਓ ਤੇ ਗੁਰਗੰਸਾਈਂ ਮਹਾਰਾਜ ਦੇ ਚੰਨਾ ਵਿੱਚ ਅਰਦਾਸ ਕਰੋ ਅਸੀਂ ਮਾਲਿਕ ਦੇ ਚੰਨਾ ਵਿੱਚ ਅਰਦਾਸ ਕਰਾਂਗੇ ਕਿ ਮਾਤਾ ਨੂੰ ਮੁਕਤੀ ਮਿਲੇ ਉਹਨੇ ਵਚਨ ਮੰਨ ਲਿਆ ਹੁਣ ਉਹ ਬੰਦੇ ਦਾ ਕਦੇ ਗੁਰਗੰਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਨਹੀਂ 시 ਕਰਵਾਇਆ ਕਦੇ ਗਏ ਨਹੀਂ ਪਾਠ ਨਹੀਂ ਕਰਵਾਇਆ ਅੱਛਾ ਉਹ ਤਿੰਨ ਭਰਾ ਸਿਰੋ ਨਮੁਨੀ ਹਨ ਕਲੀਨਸ਼ਿਪ ਉਹਨਾਂ ਦੀ ਫੈਕਟਰੀ ਵਿੱਚ ਇੱਕ ਮੈਨੇਜਰ ਹੈ ਉਹ ਮੁੰਡਾ ਸਿੱਖ ਹੈ ਉਹਨੇ ਉਸਨੂੰ ਕਿਹਾ ਭਾਈ ਤੂੰ ਸਰਦਾਰ ਗੁਰਦੁਆਰੇ ਜਾਣਾ ਅਸੀਂ ਮਾਤਾ ਦਾ ਸਹਿਜ ਪਾਠ ਕਰਾਉਣਾ ਹੈ ਤੇ ਮਾਤਾ ਦਾ ਸਹਿਜ ਪਾਠ ਕਰਵਾ ਕੇ ਭੋਗ ਪਾਉਣਾ ਮੈਨੂੰ ਦੱਸ ਕਿਵੇਂ ਕਰੀਦਾ ਹੈ ਸਾਧ ਸੰਗਤ ਜੀ ਉਹ ਮੇਰੇ ਕੋਲ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ ਚੱਲ ਕੇ ਆਏ। ਉਦੀ ਮਰਿਆਦਾ ਤੇ ਤਹਿਤ ਉਦੀ ਗੁਰਗੰਸਾਹਿਬ ਮਹਾਰਾਜ ਦੀ ਬਾਣੀ ਨਾਲ ਜਾਪ ਕਰਵਾਇਆ ਤੇ ਗੁਰਗੰਸਾਹਿਬ ਮਹਾਰਾਜ ਦੀ ਬਾਣੀ ਦਾ ਭੋਗ ਪਾ ਕੇ ਅਰਦਾਸ ਕਰਵਾਈ। ਮੈਂ ਉਹਨਾਂ ਨੂੰ ਪੁੱਛਿਆ ਤੁਸੀਂ ਸਾਡੀ ਮਤ ਨੂੰ ਮੰਨਣ ਵਾਲੇ ਨਹੀਂ। ਤੁਸੀਂ ਗੁਰਦੁਆਰੇ ਜਾਣ ਵਾਲੇ ਨਹੀਂ। ਕੁਛ ਸਹਜ ਪਾਠ ਕਿਉਂ ਕਰਵਾ ਰਹੇ ਹੋ ਤੇ ਫਿਰ ساری ਕਹਾਣੀ ਉਹਨਾਂ ਨੇ ਦੱਸੀ ਕਿ ਸਾਧ ਸੰਗਤ ਜੀ ਮੇਰੇ ਮਨ ਵਿੱਚ ਵੀ ਇਹ ਚੀਜ਼ ਆਈ ਕਿ ਉਹ ਮਨਾ ਇਹ ਸੱਚ ਹੈ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਦਾ ਫਰਮਾਨ ਹੈ ਕਲ ਚੁਕ ਪਰਮਾਨੰਦ ਨਾਨਕ ਉਪਰੰਗਤ ਅਮੈ ਕਹਾਇਓ ਦੁਨੀਆ ਵਿੱਚ ਗੁਰੂ ਬੋਤ ਹੋ ਸਰਗਤ ਨੇ ਪਰ ਕਲਚਕ ਵਿੱਚ ਗੁਰਨਾਨਕ ਸਾਹਿਬ ਪਰਮਾਨਿਤ ਨੇ ਇਸ ਤਰਤੀ ਤੋਂ ਮੁਕਤ ਕਰਨ ਲਈ ਉਹ ਸਿੱਖ ਜਿਹਦੇ ਕਿਤੇ ਵੀ ਮੁਕਤੀ ਨਾ ਹੋਵੇ ਉਹਦੀ ਗਨ ਸਾਹਿਬ ਜੀ ਦੇ ਚੰਨਾਂ ਵਿੱਚ ਹੁੰਦੀ ਹੈ ਤੁਸੀਂ ਭਾਗਾਂ ਵਾਲੇ ਬੈਠੇ ਹੋ ਜਿਨ੍ਹਾਂ ਨੂੰ ਇਸ ਜਨਮ ਵਿੱਚ ਗੁਰਗੰਸਾਹਿਬ ਜੀ ਵਾਇਗਾ ਗੁਰੂ ਮਹਾਨ ਮਿਲਿਆ ਹੈ ਜੀਤੀ ਦੁਨੀਆ ਵਿੱਚ ਕਿਤੇ ਵੀ ਮੁਕਤੀ ਨਹੀਂ ਮਿਲੀ ਉਹ ਤੇ ਤੁਹਾਨੂੰ ਗਣਸਾਹਿਬ ਜੀ ਦੇ ਚੰਨਾ ਵਿੱਚ ਮਿਲੇਗੀ ਮੈਂ ਤੁਹਾਨੂੰ ਇੱਡਾਂ ਦੀਆਂ ਨਿੱਕਾਂ ਉਦਾਹਰਣਾਂ ਦੇ ਦਵਾਂਗੀ ਜਿਹੜੇ ਬੰਦੇ ਵੇਲੇ ਸਾਡੇ ਕੋਲ ਆਏ ਭਾਈ ਸਾਹਿਬ ਜੀ ਸਾਡਾ ਸਾਰੇ ਪਰਿਵਾਰ ਨੂੰ ਸੂਲੀ ਟੰਗਿਆ ਹੋਇਆ ਹੈ ਸਾਡੇ ਕਾਰਬਾਨ ਨਿਬੰਦੇ ਸਾਡੇ ਘਰ ਵਿੱਚ ਬਿਮਾਰੀ ਫੈਲ ਗਈ ਹੈ ਅਕਤ ਰੂਪ ਸਾਨੂੰ ਤੰਗ ਕਰਦੀ ਹੈ ਬੰਦੇ ਡਿਪਰੈਸ਼ਨ ਵਿੱਚ ਚਲੇ ਗਏ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦਾ ਪਾਠ ਕਰਨ ਨਾਲ ਬੰਦੇ ਮੁਕਤ ਹੋ ਗਏ ਕਿਉਂਕਿ ਬਾਣੀ ਕੱਲੀ ਅਖਰ ਨਹੀਂ ਹੈ ਗੁਰਗੰਸਾਹਿਬ ਜੀ ਦੀ ਬਾਣੀ ਹੀ ਕੱਲੀ ਗਿਆਨ ਨਹੀਂ ਤਨ ਗੁਰ ਗੰਸਾਹਿਬ ਜੀ ਦੀ ਬਾਣੀ ਤਾਂ ਵਾ ਵਾ ਬਾਣੀ ਨਿਰੰਕਾਰ ਹੈ ਤਿਸ ਜੇਵਟ ਅਵਰਨ ਕੋਈ ਤਿਸ ਜੇਵਟ ਅਵਰਨ ਕੋਈ ਕੋਈ ਭਾਵਨਾ ਨਾਲ ਗੁਰਗੰਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਪਾਠ ਕਰੇ ਜਾਂ ਸੁਣੇ ਸਾ ਸੰਗਤ ਜੀ ਉਹ ਬੰਦਾ ਜਨਮ ਤੋਂ ਮੁਕਤ ਹੋ ਜਾਂਦਾ ਹੈ ਅੱਛਾ ਸਾਨੂੰ ਵੀ ਹੁਕਮ ਹੈ ਜਦੋਂ ਤੁਸੀਂ ਅਰਦਾਸ ਕਰੋਗੇ ਨਾ ਤਾਂ ਪਹਿਲਾਂ ਪੈਰਾ ਅਰਦਾਸ ਤਾਂ ਪੜਿਓ ਗੁਰੂ ਕੰਤ ਸਹਿਬ ਜੀ ਇਕੱਲੇ ਮੱਥਾ ਟੇਕਣ ਵਾਸਤੇ ਨਹੀਂ ਹਨ ਸੁੰਨ ਹੋ ਤੇ ਆਨਾ ਆਪਾਂ ਇਕੱਲੇ ਕਹੀਏ ਕਿ ਮੱਥਾ ਟੇਕਾ ਮੁਕਤ ਹੈ ਨਹੀਂ ਜਿੱਥੇ ਮੁਕਤ ਨਾ ਗਈ ਜਿੱਥੇ ਮੁਕਤ ਨਾ ਹੋ ਗਈ ਜਿੱਥੇ ਕੋਈ ਸ਼ਬਦ ਨਾ ਕਰੇ ਵਿਚਾਰ ਜਦੋਂ ਅਰਦਾਸ ਕਰੋਗੇ ਉਦੋਂ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਮ ਨਾਲ ਕੀ ਲਿਖਿਆ ਉਹ ਪੜਿਓ ਗੁਟਕੇ ਵਿੱਚ ਅਰਦਾਸ ਵੀ ਸ਼ੁੱਣੇ ਧਿਆਨ ਨਾਲ ਅਰਦਾਸ ਸ਼ੁਰੂ ਹੁੰਦੀ ਹੈ ਪਿਠਮ ਬਗਾਤੀ ਸਿਮਰ ਕੈ ਗੁਰ ਨਾਨਕ ਲਈ ਧਿਆਏ ਫਿਰ ਅੰਗਦ ਕੋ ਤੇ ਅਮਲ ਦਾਸ ਰਾਮਦਾਸੇ ਹੋਏ ਸਹਾਈ ਅਰਜਨ ਹੈ ਗੋਬਿੰਦਨ ਨੂੰ ਸਿਮਰੋ ਸ੍ਰੀ ਹਰਿ ਰਾਇ ਸ੍ਰੀ ਹਾਇ ਕਸ਼ਨ ਤਿਆਏ ਜਿਸ ਦੇਠੇ ਸਭ ਦੁਖ ਜਾਏ ਤੇ ਕਬਹਦ ਸਿਮਰਿਐ ਕਰਨੋ ਨੀਂਦ ਆ ਮੈ ਤਾਂ ਸਭ ਥਾਈ ਹੋਏ ਸਹਾਈ ਸਭ ਥਾਈ ਹੋਏ ਸਹਾਈ ਦਸ਼ਮੀ ਪਾਛਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈ ਹੋਏ ਸਹਾਈ ਹੁਣ ਉਹਦੇ ਤੋਂ ਅੱਗੇ ਪੜਿਓ ਦਸਾਂ ਪਾਛਾਈਆਂ ਦੀ ਜੋਤ ਜੋਤ ਇੱਕੋ ਹੈ ਪਰ ਪਾਛਾਈਆਂ 10 ਨੇ ਜੋਤਾਂ ਨਹੀਂ ਲਿਖਿਆ ਇੱਕ ਜੋਤ ਦਸਾਂ ਪਾਛਾਈਆਂ ਦੀ ਜੋਤ ਸਾਹਿਬ ਜੀ ਗੁਰਗੰਸੇਬ ਜੀ ਦੇ ਪਾਠ ਦੀ ਧਾਰ ਦਾ ਧਿਆਨ ਕਰਕੇ ਬੋਲੋ ਜੀ ਵਾਹੇ ਗੁਰੂ ਵਾਹਿਗੁਰੂ ਇਕੱਠਾ ਦੀ ਧਾਰ ਨਹੀਂ ਲਿਖਿਆ ਕਿ ਗੁਰਗੰਨ ਸਾਹਿਬ ਜੀ ਦੇ ਦਰਸ਼ਨਾਂ ਦਾ دیدار ਕਰੋ ਨਹੀਂ ਨਾਲ ਲਿਖਿਆ ਹੈ ਪਾਠ ਉਹ ਗੁਰੂ ਤੇ ਸਿੱਖਾਂ ਗੁਰੂ ਗੰਨ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੀ ਜੋ ਕਰ ਨਹੀਂ ਸਕਦਾ ਤਾਂ ਸਰਵਨ ਦਰਸ਼ਨ ਕੰਨਾਂ ਨਾਲ ਸੁਣੀ ਤੇ ਗੁਰਗੰਨ ਸਾਹਿਬ ਦੀ ਬਾਣੀ ਦਾ ਪਾਠ ਕਰਨਾ ਤੇ ਸੁਣਨਾ ਦੀ ਧਾਰ ਹੈ ਜਦੋਂ ਕੋ ਸਿੱਖ ਗੁਰੂ ਦੀ ਬਾਣੀ ਪੜਨ ਲੱਗ ਪਿਆ ਬਾਣੀ ਅੱਖਰ ਨਹੀਂ ਕੇ ਬਾਣੀ ਨਿਰੰਕਾਰ ਦਾ ਰੂਪ ਹੈ ਸਾਨੂੰ ਨਿਰੰਕਾਰ ਦੇ ਘਰ ਲੱਜੇਗੀ ਇਹਦੀ ਕਿਤੇ ਮੁਕਤੀ ਨਹੀਂ ਹੋਵੇਗੀ ਉਦ ਹੀ ਗੁਰਗੰਸਾਹਿਬ ਜੀ ਦੀ ਬਾਣੀ ਨਾਲ ਮੁਕਤੀ ਹੋਵੇਗੀ ਇਸ ਲਈ ਸਾ ਸੰਗਤ ਕੋ ਗਨਸਾਹਿ ਮਹਾਰਾਜ ਦੇ ਚਾਨਾ ਵਿੱਚ ਬੈਠੇ ਹੋ ਆਪਾਂ ਹੁਣ ਇਹ ਸਿੱਖਣਾ ਹੈ ਕਿ ਸੇਵਾ ਕਿਵੇਂ ਕਰਨੀ ਹੈ ਦੋ ਚੀਜ਼ਾਂ ਨੇ ਜਦੋਂ ਮਹਾਰਾਜ ਨੇ ਧਰਮ ਦੀ ਗੱਲ ਕੀਤੀ ਉਦੋਂ ਕਿਹਾ ਸਭ ਧਰਮੇ ਸੇਸ਼ਟ ਧਰਮ ਤੁਹਾਡੀ ਆਵਾਜ਼ ਹੋਣੀ ਚਾਹੀਦੀ ਹੈ ਸਭ ਧਰਮੇ ਸੇਸ਼ਟ ਧਰਮ ਹਾਈ ਕੋ ਨਾਮ ਜਪ ਨਿਰਮਲ ਕਰਮ ਸਭ ਧਰਮ ਵਿੱਚ ਸੇਸ਼ਟ ਧਰਮ ਹਰ ਕੋ ਨਾਮ ਜਪ ਨਿਰਮਲ ਕਰਮ ਪਾਈ ਨਿਰਮਲ ਕਰ ਸੇਵਾ ਕਿਸੇ ਦਾ ਭਲਾ ਕਰਨਾ ਕਿਸੇ ਗਰੀਬ ਦੀ ਮਦਦ ਕਰਨੀ ਇਹ ਨਿਰਮਲ ਕਰਮ ਹੈ ਤੇ ਇੱਕ ਹੈ ਰੱਬ ਦਾ ਨਾਮ ਜਪ ਦੋਵੇਂ ਚੀਜ਼ਾਂ ਚਾਹੀਦੀਆਂ ਹਨ ਇਕਲਾ ਬੰਦਾ ਕਹਿੰਦਾ ਕਿ ਮੈਂ ਜੀ ਭਜਨ ਬਹੁਤ ਕਰਦਾ ਤੇ ਸੇਵਾ ਨਹੀਂ ਕਰ ਰਿਹਾ ਖੱਲੀ ਜਾ ਜਾਂਦਾ ਹੈ ਪੰਛੀ ਦੇ ਦੋ ਖੰਭ ਜੜੇ ਨੇ ਉਹ ਉਹਨੂੰ ਉਡਣ ਦੇ ਤੱਤ ਦਿੰਦੇ ਨੇ ਇੱਕ ਖੰਭ ਟੁੱਟਿਆ ਹੋਵੇ ਪੰਛੀ ਆਕਾਸ਼ ਵਿੱਚ ਫਿਰ ਉੱਚੀ ਉਡਾਰੀ ਨਹੀਂ ਮਾਰ ਸਕਦਾ ਉਹ ਸਿੱਖਾ ਤੇਰੇ ਕੋਲ ਦੋ ਖੰਭ ਨੇ ਸੇਵਾ ਤੇ ਸਿਮਰਨ ਹਾਈ ਕੋ ਨਾਮ ਜਪ ਨਿਰਮਲ ਕਰਮ ਨਾਮ ਵੀ ਜਪ ਤੇ ਸੇਵਾ ਵੀ ਕਰ ਇਹ ਦੋ ਖੰਮ ਤੇਨੂੰ ਸੁੱਤੀ ਨਿਰੰਕਾਰ ਦੇ ਦੇਸ਼ ਲੈ ਜਾਗਾ ਕਈ ਬੰਦੇ ਟਟਕ ਕਰਨਗੇ ਸਿੱਖ ਐਵੇਂ ਵੇਸਟ ਪੈਸੇ ਲਾ ਰਿਹਾ ਹੈ ਜੀ ਲੰਗਰ ਲਾਉਣ ਦਾ ਕੀ ਫਾਇਦਾ ਕੈਂਦੇ ਐਵੇਂ ਖਲਾਈ ਜਾਂਦੇ ਕਈ ਤਾਂ ਐਵੇਂ ਕਹਿੰਦੇ ਨੇ ਸਾਧ ਸੰਗਤ ਜੀ ਇਹ ਠੀਕ ਹੈ पहला गुरु का हुक्म है कि दान दियो नहीं को भलो और दान लागत निको भाई गुरसिखा की सेवा करो दान करना गुरसिखा की सेवा करनी जरूरी है पर सेवा कर लगे सोचियो कि दूजा कौन खान आ गया है सिख कोल गुरु ने सेवा दी है ਸਿੱਖ ਨੂੰ ਸੇਵਾ ਕਰਨੀ ਪਵੇਗੀ ਸਿੱਖ ਨੂੰ ਸੇਵਾ ਕਰਨੀ ਪਵੇਗੀ ਹਾਂ ਸੁਚੇਤ ਹੋਣਾ ਚਾਹੀਦਾ ਹੈ ਕਿ 5 10 ਕਿਲੋਮੀਟਰ ਬਾਅਦ ਲੰਗਰ ਹੋਣਾ ਚਾਹੀਦਾ ਜੇ ਇੱਧਰ ਲਾਇਆ ਤਾਂ ਅਸੀਂ ਵੀ ਬਰਾਬਰ ਲਾਉਣਾ ਉਹ ਤੁਹਾਡੀ ਆਪਣੀ ਜ਼ਿੱਦ ਹੈ ਉਹ ਸੇਵਾ ਨਹੀਂ ਹੈ ਜਦੋਂ ਸੇਵਾ ਦੀ ਪ੍ਰਵਾਸਾ ਪੜੂਗੇ ਬਾਣੀ ਵਿੱਚ तो महाराज ने कहा कि सेवा फल भाई सतगुरु की सेवा कर जिस जिसकी सेवा की फिर लेखा मंगती है फिर सेवा औखी नहीं है सात संगत जी कथा कथा दिया बच्चे तो अनेक का प्रकार दुल्